ਸਿਵਲ ਹਸਪਤਾਲ ਦੀ ਐਮਰਜੈਂਸੀ 'ਚ ਹੋਇਆ ਗੁੰਡਾਗਰਦੀ ਦਾ ਨੰਗਾ ਨਾਚ। ਜੀ ਹਾਂ, ਜੋ ਤਸਵੀਰਾਂ ਤੁਹਾਡੇ ਨਾਲ ਸਕਰੀਨ ਤੇ ਸਾਂਝੀਆਂ ਕਰ ਰਹੇ ਹਾਂ, ਇਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਗੁੰਡਾਗਰਦੀ ਦਾ ਨੰਗਾ ਨਾਚ ਕੀਤਾ ਗਿਆ ਤੇ ਹਥਿਆਰਾਂ ਦੇ ਨਾਲ ਲੈਸ ਨੌਜਵਾਨ ਸਿਵਲ ਹਸਪਤਾਲ ਦੀ ਐਮਰਜੈਂਸੀ ਦੇ ਵਿੱਚ ਦਾਖਲ ਹੋਏ ਤੇ ਉੱਥੇ ਬੈਠਾ ਜਿਹੜਾ ਮਰੀਜ਼, ਉੱਥੇ ਜਿਹੜਾ ਪਹਿਲਾਂ ਤੋਂ ਦਾਖਲ ਸੀ, ਉਸ ਦੇ ਉੱਤੇ ਕੁੱਟਮਾਰ ਇਹਨਾਂ ਦੇ ਵੱਲੋਂ ਸ਼ੁਰੂ ਕਰ ਦਿੱਤੀ ਗਈ। ਵੱਖ-ਵੱਖ ਹਥਿਆਰ ਲੈ ਕੇ ਇਹ ਜਿਹੜੇ ਦਾਖਲ ਹੋਏ, ਤਸਵੀਰਾਂ ਸੀਸੀਟੀਵੀ ਕੈਮਰਿਆਂ ਦੇ ਵਿੱਚ ਕੈਦ ਹੋ ਗਈਆਂ ਨੇ। ਤਾਂ ਦੱਸ ਦਈਏ ਕਿ ਫਗਵਾੜਾ ਦੇ ਸਿਵਲ ਹਸਪਤਾਲ ਦੀਆਂ ਇਹ ਤਸਵੀਰਾਂ ਨੇ। ਇਹਨਾਂ ਤਸਵੀਰਾਂ ਦੇ ਵਿੱਚ ਸਾਫ਼ ਦੇਖਿਆ ਜਾ ਸਕਦਾ ਹੈ ਕਿ ਕਿਸ ਤਰ੍ਹਾਂ ਹਸਪਤਾਲ ਦੇ ਐਮਰਜੈਂਸੀ ਦੇ ਵਿੱਚ ਗੁੰਡਾਗਰਦੀ ਦਾ ਨੰਗਾ ਨਾਚ ਹੋ ਰਿਹਾ ਹੈ। ਸੀਸੀਟੀਵੀ ਫੁਟੇਜ ਮੁਤਾਬਕ ਮੂੰਹ ਬੰਨ੍ਹ ਕੇ ਨੌਜਵਾਨ ਐਮਰਜੈਂਸੀ ਵਾਰਡ ਦੇ ਵਿੱਚ ਦਾਖਲ ਹੁੰਦੇ ਨੇ ਤੇ ਹਸਪਤਾਲ 'ਚ ਪੱਟੀਆਂ ਕਰਵਾ ਰਹੇ ਇੱਕ ਵਿਅਕਤੀ ਤੇ ਜਾਨਲੇਵਾ ਹਮਲਾ ਇਹਨਾਂ ਦੇ ਵੱਲੋਂ ਕਰ ਦਿੱਤਾ ਜਾਂਦਾ ਹੈ, ਜਿਸ ਤੋਂ ਬਾਅਦ ਉਹ ਵਿਅਕਤੀ ਉੱਥੇ ਹੀ ਲਹੂ ਲੁਹਾਨ ਹੋ ਜਾਂਦਾ ਹੈ। ਵਧੇਰੀ ਜਾਣਕਾਰੀ ਦਿੰਦਿਆਂ ਕੀ ਕੁਝ ਕਿਹਾ ਜਾ ਰਿਹਾ ਹੈ, ਤੁਸੀਂ ਖੁਦ ਹੀ ਸੁਣ ਲਓ।
ਭਾਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਭਾਜੀ ਦਿਆਲ ਚੰਦ ਹੈ ਜੀ।
ਆ ਤੁਹਾਡੇ ਸੱਟਾਂ ਵਗੈਰਾ ਲੱਗੀਆਂ ਆ, ਸਿਵਲ ਹਸਪਤਾਲ ਆਏ ਆ, ਕੀ ਮਾਮਲਾ ਭਾਜੀ ਇਹ?
ਭਾਜੀ, ਪਹਿਲਾਂ ਪਿੰਡ ਪੰਡੋਰੀ ਪਿੰਡ, ਮੇਰਾ ਪਿੰਡ ਬਲਾਲੋ ਆ।
ਅੱਛਾ ਜੀ।
ਮੈਂ ਪੰਡੋਰੀ ਪਿੰਡ ਕਿਸੇ ਦੇ ਘਰ ਗਿਆ ਹੋਇਆ ਸੀ।
ਹੂੰ।
ਉੱਥੇ ਦੋ ਬੰਦੇ ਆਏ ਅੰਦਰ, ਦੋ ਆਏ ਬਾਹਰ ਹੋਣਗੇ ਪਤਾ ਨਹੀਂ ਮੈਨੂੰ।
ਹੂੰ।
ਉਹਨੇ ਅੰਦਰ ਬੈਠਿਆਂ ਤੇ ਆ ਕੇ ਹਮਲਾ ਕਰਤਾ। ਤੇ
ਪਹਿਲਾਂ ਜਦੋਂ ਹਮਲਾ ਹੋਇਆ, ਤੁਸੀਂ ਸਿਵਲ ਹਸਪਤਾਲ ਆ ਗਏ ਸੀਗੇ?
ਸਿਵਲ ਹਸਪਤਾਲ ਆ ਗਏ ਹਾਂ ਜੀ।
ਟਰੀਟਮੈਂਟ ਚਾਲੂ ਸੀਗਾ?
ਟਰੀਟਮੈਂਟ ਮੇਰੇ ਟਾਂਕੇ ਲੱਗ ਗਏ ਸੀ।
ਹਾਂਜੀ।
ਤੇ ਇੱਥੇ ਅੰਦਰ ਹਜੇ ਮੇਰੇ ਪੱਟੀਆਂ ਹੋ ਰਹੀਆਂ ਸੀ।
ਹਾਂਜੀ।
7-8 ਗੁੰਡੇ ਆਏ ਆ।
ਹਾਂਜੀ।
ਅੰਦਰੇ ਐਮਰਜੈਂਸੀ ਦੇ ਅੰਦਰੇ ਉਹਨੇ ਆਉਂਦੇ ਹੀ ਬਾਹਰ ਸ਼ੁਰੂ ਕਰ ਦਿੱਤੇ।
ਸਿਵਲ ਹਸਪਤਾਲ ਦੇ ਅੰਦਰ ਹੀ ਤੁਹਾਨੂੰ ਕੁੱਟਿਆ?
ਹਾਂਜੀ, ਐਮਰਜੈਂਸੀ ਵਾਰਡ ਦੇ ਅੰਦਰ ਹੀ।
ਤੇ ਮੌਕੇ 'ਤੇ ਜਿਹੜੀ ਇੱਥੇ ਪੁਲਿਸ ਸੀਗੀ, ਉਹ ਆਈ ਮੌਕੇ 'ਤੇ?
ਮੌਕੇ ਤੋਂ ਬਾਅਦ ਵਿੱਚ ਆਈ ਜੀ ਉਹ ਵੀ ਆਈ।
ਤੇ ਕਿਹੜੇ ਕਿਹੜੇ ਬੰਦੇ ਸੀ ਬਾਈ, ਪਛਾਣਦੇ ਹੋ?
ਮੈਂ ਇੱਕ ਬੰਦੇ ਨੂੰ ਪਛਾਣਦਾ ਜੀ।
ਇੱਕ ਬੰਦੇ ਨੂੰ ਪਛਾਣਦੇ ਹੋ?
ਹਾਂਜੀ।
ਕੀ ਨਾਮ ਆ ਉਹਨਾਂ ਦਾ?
ਉਹਦਾ ਨਾਮ ਸੋਨੂੰ ਆ ਜੀ।
ਉਹਦੇ ਨਾਲ ਕਿੰਨੇ ਬੰਦੇ ਸੀ ਹੋਰ?
ਬੰਦੇ ਤਕਰੀਬਨ ਮੇਰੇ ਹਿਸਾਬ ਨਾਲ 7-8 ਹੋਣੇ ਆ ਜੀ।
ਕੀ ਹਥਿਆਰ ਸੀਗੇ ਉਹਨਾਂ ਦੇ ਕੋਲ ਭਾਜੀ?
ਭਾਜੀ, ਕੁਛ ਪਤਾ ਹੀ ਨਹੀਂ ਲੱਗਾ, ਇੱਕਦਮ ਤਾਂ ਬਾਹਰ ਸ਼ੁਰੂ ਕਰਦੇ ਕਿਰਪਾਨਾਂ, ਟਕੂਏ ਟੁਕੇ, ਪਤਾ ਨਹੀਂ ਕੀ ਕੁਛ ਸੀਗਾ ਉਹਨਾਂ ਕੋਲ।
ਨਹੀਂ, ਤੁਹਾਡੇ ਜਦੋਂ ਮਾਰਿਆ ਉਹਨਾਂ ਨੇ, ਕੁਛ ਆਪਾਂ ਨੂੰ ਫੀਲ ਤਾਂ ਹੋਇਆ ਹੋਊਗਾ ਕਿ ਕਿਹੜੇ ਕਿਹੜੇ ਹਥਿਆਰ ਨਾਲ ਮਾਰਿਆ?
ਭਾਜੀ, ਇੱਕਦਮ ਤਾਂ ਟੱਕ ਲੱਗ ਗਿਆ ਯਾਰ, ਟਾਈਮ ਹੀ ਨਹੀਂ ਮਿਲਿਆ। ਅੰਦਰ ਜਿਹੜਾ ਸਟਾਫ ਸੀਗਾ, ਡਾਕਟਰ ਮੇਰੇ ਪੱਟੀਆਂ ਕਰਦੇ, ਉਹਨਾਂ ਨੂੰ ਜ਼ਿਆਦਾ ਇਹਦੇ ਬਾਰੇ ਜਾਣਕਾਰੀ ਹੈ।
ਤੇ ਭਾਜੀ, ਕਿੱਥੇ ਕਿੱਥੇ ਸੱਟ ਲੱਗੀ ਦੁਬਾਰਾ ਤੁਹਾਡੇ ਹੁਣ?
ਆਹ ਸੱਟ ਭਾਜੀ ਦੇਖ ਲਓ, ਤੁਹਾਡੇ ਕੈਮਰੇ ਦੇ ਵਿੱਚ ਸਾਰਾ ਕੁਛ ਹੈਗਾ।
ਠੀਕ ਹੈ ਜੀ। ਤੇ ਹੁਣ ਤੁਸੀਂ ਕਿੰਨੇ ਟਾਂਕੇ ਵਗੈਰਾ ਲੱਗੇ ਜਾਂ ਕੋਈ ਐਕਸਰਾ ਵਗੈਰਾ ਕਰਾਇਆ, ਕੁਛ ਪਤਾ ਲੱਗਾ ਭਾਜੀ?
ਐਕਸਰੇ ਹੋਏ ਆ, ਹਜੇ ਰਿਪੋਰਟਸ ਕੋਈ ਨਹੀਂ ਮਿਲੀ ਜੀ।
ਤੇ ਕੀ ਮੰਗ
ਤਕਰੀਬਨ 10 ਐਕਸਰੇ ਹੋ ਗਏ ਆ ਜੀ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ ਭਾਜੀ?
ਮੰਗ ਇਹੀ, ਜਿਹੜੇ ਗੁੰਡੇ ਇੱਥੇ ਸਾਨੂੰ ਸਿਵਲ ਹਸਪੀਟਲ ਦੇ ਵਿੱਚ ਨਹੀਂ ਦੂਜਾ ਹੋਣ ਦਿੱਤਾ, ਸਾਨੂੰ ਪਿੰਡ ਛੱਡ ਦੇਣਗੇ।
ਤੇ ਜਿੱਥੇ ਜਿੱਥੇ ਤੁਹਾਡਾ ਇਲਾਜ ਚੱਲਦਾ ਸੀ ਉਹਦੇ ਜਿੱਥੇ ਸੀਸੀਟੀਵੀ ਕੈਮਰੇ ਹੈਗੇ ਸੀਗੇ ਭਾਜੀ?
ਪ੍ਰਸ਼ਾਸਨ ਇਹਨਾਂ ਨੂੰ ਕਿਉਂ ਨਹੀਂ ਨੱਥ ਪਾਉਂਦਾ? ਹਾਂਜੀ।
ਹਾਂਜੀ ਡਾਕਟਰ ਸਾਹਿਬ, ਕੀ ਮਾਮਲਾ ਜੀ? ਇੱਕ ਵਿਅਕਤੀ ਆਪਣੇ ਫਗਵਾੜਾ ਦੇ ਸਿਵਲ ਹਸਪੀਟਲ 'ਚ ਲਿਆਂਦਾ ਗਿਆ ਜੀ।
ਇੱਕ ਦਰਮਿਆਨੀ ਉਮਰ ਦਾ ਮੇਲ ਬੰਦਾ ਥਾਣਾ ਸਦਰ ਦੇ ਏਰੀਏ ਦਾ ਲੜਾਈ ਝਗੜੇ ਦੇ ਨਾਲ ਮੇਰੇ ਕੋਲ ਆਇਆ, ਜਿਸ ਦੀ ਅਸੀਂ ਸ਼ੁਰੂਆਤੀ ਇਲਾਜ ਕਰਕੇ ਸ਼ੁਰੂ ਕਰਕੇ ਇੰਜੈਕਸ਼ਨ ਵਗੈਰਾ ਲਗਾ ਕੇ ਦਾਖਲ ਕਰਕੇ ਪਰਚਾ ਕੱਟਿਆ ਜਾ ਰਿਹਾ ਤੇ ਜੋ ਕਿ ਪੁਲਿਸ ਨੂੰ ਥਾਣੇ ਭੇਜ ਦਿੱਤਾ ਜਾਏਗਾ।